ਪਿਛਲੇ ਦਿਨੀ ਲਗਾਤਾਰ ਪੈ ਰਹੀ ਬਾਰਿਸ਼ ਨਾਲ ਪੰਜਾਬ ਦੇ ਕਈ ਹਿੱਸੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ। ਜੇਕਰ ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਦੇ ਸਬਜ਼ੀ ਮੰਡੀ ਦੇ ਕੀ ਕੀ ਰੇਟ ਹੈ, ਕਿਉਂਕਿ ਜਦੋਂ ਬਾਰਿਸ਼ ਪੈਂਦੀ ਹੈ Himachal ਤੋਂ ਜ਼ਿਆਦਾਤਰ ਸਬਜ਼ੀ ਆਉਂਦੀ ਹੈ, ਉਸ ਤੋਂ ਬਾਅਦ ਜਿਹੜੇ ਰੇਟ ਵੱਧ ਜਾਂਦੇ ਨੇ। ਮੌਜੂਦਾ ਹਾਲਾਤ ਕੀ ਹੈ, ਤੁਹਾਨੂੰ ਅੱਜ ਲੁਧਿਆਣਾ ਦੇ ਸਬਜ਼ੀ ਮੰਡੀ ਲੈ ਕੇ ਆਏ। ਪਹਿਲਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਲੁਧਿਆਣਾ ਦੀ ਸਭ ਵੱਡੀ ਸਬਜ਼ੀ ਮੰਡੀ ਹੈ ਜਿੱਥੇ ਕਿ ਟਮਾਟਰ ਆ, ਆਲੂ, ਪਿਆਜ਼, ਅਲੱਗ-ਅਲੱਗ ਤਰ੍ਹਾਂ ਦੀ ਸਬਜ਼ੀ ਪਈ ਹੈ ਤੇ ਉਸ ਤੋਂ ਬਾਅਦ ਜਿਹੜੀ ਇਹ ਦੁਕਾਨਾਂ ਤੇ ਜਾਂਦੀ ਹੈ। ਇਹਨਾਂ ਦੇ ਹਾਲਾਤ ਕੀ ਨੇ, ਕਿੰਨਾ ਕੁ ਜਿਹੜਾ ਫਰਕ ਪਿਆ ਮੀਂਹ ਦੇ ਨਾਲ, ਇੱਥੇ ਜਿਹੜੇ ਦੁਕਾਨਦਾਰ ਆ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਨਾਮ ਕੀ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਰੋਕਸੀ ਅਰੋੜਾ ਜੀ, ਮੈਂ ਜਨਰਲ ਸੈਕਟਰੀ ਸਬਜ਼ੀ ਮੰਡੀ ਲੁਧਿਆਣਾ।
ਸਰ, ਲਗਾਤਾਰ ਬਾਰਿਸ਼ ਪੈ ਰਹੀ ਹੈ, Himachal 'ਚ ਬਾਰਿਸ਼ ਪੈ ਰਹੀ ਹੈ, ਪੰਜਾਬ ਦੇ ਕਈ ਜਿਹੜੇ ਹਿੱਸੇ ਪ੍ਰਭਾਵਿਤ ਹੋਏ ਨੇ ਹੜ੍ਹ ਨਾਲ, ਤੇ ਮੌਜੂਦਾ ਹਾਲਾਤ ਕੀ ਹੈ, ਸਬਜ਼ੀ ਦੇ ਕੀ ਹਾਲਾਤ ਆ, ਕਿੰਨਾ ਕੁ ਰੇਟ ਦਾ ਫਰਕ ਪਿਆ?
ਬਾਈ ਜੀ, ਇਸ ਟਾਈਮ ਜਿਹੜਾ ਰੇਟ ਦਾ ਫਰਕ ਬਹੁਤ ਜ਼ਿਆਦਾ, 50% ਤੋਂ ਵੱਧ ਸਬਜ਼ੀ ਰੇਟ ਵੱਧ ਚੁੱਕੇ ਆ। ਜਿਹੜੇ ਮਾਲ ਅਸੀਂ ਲੋਕ ਡਿਪੈਂਡਡ Himachal ਤੇ ਆ, ਪੰਜਾਬ ਦਾ, ਪੰਜਾਬ 'ਚ ਇਸ ਟਾਈਮ ਸਬਜ਼ੀ ਹੁੰਦੀ ਨਹੀਂ ਹੈਗੀ ਔਰ ਜਿਹੜੇ ਮਾਲ ਨਹੀਂ ਆ ਰਹੇ, ਉੱਥੇ ਰਸਤੇ ਟੁੱਟ ਗਏ, ਬਾਰਿਸ਼ਾਂ ਡੇਲੀ ਹੋ ਰਹੀਆਂ। ਉਹਦਾ ਬਹੁਤ ਨੁਕਸਾਨ ਇਹ ਹੋਇਆ ਕਿ ਜਿਹੜੀਆਂ ਗੱਡੀਆਂ ਉੱਥੇ ਰੁਕ ਜਾਂਦੀਆਂ ਜਾਂ 2-3 ਦਿਨ ਬਾਅਦ ਆਉਂਦੀਆਂ, ਉਹ ਖਤਮ ਹੋ ਜਾਂਦੀਆਂ, ਡੈੱਡ ਹੋ ਜਾਂਦੀਆਂ, ਮਾਲ ਨੁਕਸਾਨ ਵਪਾਰੀ ਨੂੰ ਭਰਨਾ ਪੈਂਦਾ ਹੈ। ਔਰ ਜਿਹੜੀਆਂ ਪਹੁੰਚ ਜਾਂਦੀਆਂ ਆ, ਉਹਦਾ ਚਾਰ ਗੁਣਾ ਰੇਟ ਇੱਥੇ ਆ ਕੇ ਮਿਲਦਾ ਆ ਵਪਾਰੀ ਨੂੰ।
ਕਹਿਣ ਦਾ ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗੱਡੀ ਰੁਕ ਜਾਂਦੀ ਹੈ, ਜਿਵੇਂ ਸੜਕਾਂ ਖਰਾਬ ਹੈ, ਤੇ ਸਬਜ਼ੀ ਵੀ ਫਿਰ ਖਰਾਬ ਹੋ ਜਾਂਦੀ ਹੋਣੀ, ਜਿਹਨਾਂ ਕਰਕੇ ਕਾਫੀ ਨੁਕਸਾਨ ਹੁੰਦਾ ਹੋਣਾ।
ਬਿਲਕੁਲ ਨੈਚੁਰਲੀ ਗੱਲ ਹੈ ਜੀ, ਕੱਚੀ ਸਬਜ਼ੀ ਹੈ, ਉੱਤੇ ਬਰਸਾਤੀ ਹੈ, ਨਾਲੇ ਗਰਮੈਸ਼ ਤਾਂ ਪੈਣੀ ਪੈਣੀ ਆ। ਤਰਪਾਲਾਂ ਪਾਈਆਂ ਹੁੰਦੀਆਂ ਉਹਨਾਂ ਨੇ ਤੇ ਜਦੋਂ ਵੀ ਉਹ ਇੱਕ ਦੋ ਦਿਨ ਲੱਗ ਜਾਣੇ, ਵੈਸੇ ਤਾਂ ਇੱਕ ਦਿਨ 'ਚ ਗੱਡੀ ਪਹੁੰਚਣੀ ਚਾਹੀਦੀ ਹੈ, ਇੱਕ ਦਿਨ ਫਾਲਤੂ ਲੱਗ ਗਿਆ ਤਾਂ ਪਾਣੀ ਛੱਡ ਜਾਂਦੀ ਹੈ।
ਸਰ, ਜੇ Himachal ਦੀ ਗੱਲ ਕਰੀਏ, ਕਹਿੰਦੇ ਜ਼ਿਆਦਾਤਰ ਸਬਜ਼ੀ Himachal ਤੋਂ ਹੀ ਆਉਂਦੀ ਹੈ, ਕਿ ਕਿਹੜੀ ਕਿਹੜੀ ਜਿਹੜੀ ਮੇਨ ਸਬਜ਼ੀ ਜਿਹੜੀ Himachal ਤੋਂ ਆਉਂਦੀ ਹੈ?
ਭਾਜੀ, ਇਸ ਟਾਈਮ ਸਾਰੀ Himachal ਤੋਂ ਆ ਰਹੀ ਹੈ। ਤੁਸੀਂ ਟਮਾਟਰ ਲੈ ਲਓ, ਗੋਭੀ ਲੈ ਲਓ, ਖੀਰਾ ਲੈ ਲਓ, ਉਸ ਤੋਂ ਬਾਅਦ ਮਟਰ ਲੈ ਲਓ, ਜਿੰਨੀਆਂ ਵੀ ਮੇਨ ਸਬਜ਼ੀਆਂ ਹੈਗੀਆਂ ਸਭ Himachal ਦੀਆਂ ਜੀ ਇਸ ਟਾਈਮ।
ਅੱਛਾ, ਰੇਟ ਦਾ ਕਿੰਨਾ ਕੁ ਫਰਕ ਪਿਆ ਜੇਕਰ ਮੈਦਾਨੀ ਇਲਾਕੇ 'ਚ ਗੱਲ ਕਰੀਏ, ਜਿਵੇਂ ਹੁਣ ਦੁਕਾਨਾਂ ਜਦੋਂ ਸਬਜ਼ੀ ਪਹੁੰਚਦੀਆਂ ਨੇ, Himachal ਸਬਜ਼ੀ ਨਹੀਂ ਆ ਰਹੀ, ਹੁਣ ਜਿੰਨਾ ਵੀ ਸਟਾਕ ਪਿਆ ਜਾਂ ਖਰਾਬ ਹੋਇਆ ਜਾਂ ਸਹੀ ਹੈ, ਇਹ ਰੇਟ ਕਿੰਨਾ ਕੁ ਫਰਕ ਕਿੰਨਾ ਪੈਂਦਾ, ਕਿੰਨੇ ਪਰਸੈਂਟ ਜਿਹੜਾ ਰੇਟ ਵੱਧ ਜਾਂਦਾ?
ਭਾਜੀ, ਇਸ ਟਾਈਮ ਘੱਟੋ ਘੱਟ 50% ਤੋਂ ਲੈ ਕੇ 70% ਤੱਕ ਰੇਟ ਵਧੇ ਹੋਏ ਆ Himachal ਦੀ ਸਬਜ਼ੀਆਂ ਦੇ।
ਜੀ ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੀ ਸਬਜ਼ੀ ਮੰਡੀ ਦੇ ਤਸਵੀਰਾਂ ਨੇ। ਹੋਰ ਵੀ ਇੱਥੇ ਜਿਹੜੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਤੁਸੀਂ ਲਗਾਤਾਰ ਤਸਵੀਰਾਂ ਦੇਖਦੇ ਰਹੋ, ਕਿਉਂਕਿ ਜਦੋਂ ਪਹਾੜੀ ਇਲਾਕਿਆਂ ਦੇ ਵਿੱਚ ਜਦੋਂ ਮੀਂਹ ਪੈਂਦੇ ਨੇ, ਸਬਜ਼ੀ ਨਹੀਂ ਪਹੁੰਚਦੀ ਤੇ ਸੁਭਾਵਿਕ ਜੀ ਗੱਲ ਹੈ ਤੇ ਉੱਥੇ ਜਿਹੜੇ ਰੇਟ ਵੱਧ ਜਾਂਦੇ, ਮੈਦਾਨੀ ਇਲਾਕੇ 'ਚ ਸਬਜ਼ੀ ਦੇ ਰੇਟ ਵੱਧ ਜਾਂਦੇ ਨੇ। ਹੋਰ ਵੀ ਇੱਥੇ ਜਿਹੜੇ ਦੁਕਾਨਦਾਰ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿੰਨਾ ਕੁ ਜਿਹੜਾ ਫਰਕ ਪਿਆ। ਇੱਥੇ ਦੁਕਾਨਦਾਰ ਹੈਗੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, क्या नाम है जी?
इंद्रजीत, बताया था अभी।
हाँ जी, क्या नाम है?
इंद्रजीत।
अच्छा, कितना फर्क पड़ा, जैसे आप सब्जी नहीं आ रही, कह रहे हैं कि जैसे बारिश पड़ रही है, कितना फर्क कितना पड़ा?
रुपए में से 50 पैसे।
50 पैसे फर्क पड़ गया जी।
50 पैसे?
हाँ।
अच्छा, लेबर का कोई है, कोई लेबर का कोई नुकसान हुआ हो, जैसे सब्जी नहीं आगे नहीं जा रही, या लेबर कोई है कोई सिस्टम इसमें?
लेबर का नहीं पता जी, इनको पता होगा लेबर वालों को जी।
अच्छा, अच्छा, ठीक है।
हाँ।
तो कौन कौन सी सब्जी जड़ी Himachal से ज़्यादा आती है जो?
आ ही नहीं रही बाबू जी सब्जी। गोभी आती है, मटर आता है, टमाटर आता है, नहीं आ रहा।
अच्छा, सबसे ज़्यादा कौन सी सब्जी का जो रेट बढ़ गया, जैसे सब्जी नहीं आ रही पीछे से, जहाँ मैदानी इलाके में जब पहुँचते लोगों के पास पहुँचती है तो कहते काफ़ी महंगी हो जाती है सब्जी।
अब गोभी महंगी, अब गोभी लगा लो, 100 रुपये किलो गोभी हुई पड़ी है। जो 30-40 रुपये किलो वाली 100 रुपये किलो हो रही है। मटर महंगा हो रहा है।
मटर महंगा हो।
हाँ।
कहने का मतलब लोगों को तो काफ़ी परेशानी आती है ना।
आएगी बाबू जी, क्यों नहीं आएगी? हर एक बंदे को परेशानी बरसात के अंदर।
अच्छा, जैसे जैसे हालात बने हैं, Himachal में बने हैं, punjab में बने हैं, अगर नहीं कुछ होता, सुधार नहीं होता, जैसे बारिश नहीं रुकती या सुधार नहीं होता, तो आने वाले दिनों में क्या स्थिति रहेगी? सब्जी के रेट कैसे और बढ़ेंगे अभी दाम?
बढ़ेंगे बाबू जी,
बढ़ेंगे।
बढ़ेंगे रेट।
ਜੀ ਬਿਲਕੁਲ, ਦੁਕਾਨਦਾਰਾਂ ਦਾ ਕਹਿਣਾ ਕਿ ਸਬਜ਼ੀ ਦੇ ਰੇਟ ਜਿਹੜੇ ਹੋਰ ਵਧਣਗੇ, ਕਿਉਂਕਿ ਪਹਾੜੀ ਇਲਾਕੇ ਵਿੱਚ ਜਿਹੜੀ ਲਗਾਤਾਰ ਜਿਹੜੀ ਬਾਰਿਸ਼ ਜਾਰੀ ਹੈ, ਉਸ ਚੀਜ਼ ਨੂੰ ਲੈ ਕੇ ਰੇਟ ਤਾਂ ਜ਼ਰੂਰ ਵਧਣਗੇ। ਹੋਰ ਵੀ ਇੱਥੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਊ ਜੀ, ਕਿਆ ਨਾਮ ਹੈ?
देवा।
कितना का फर्क पड़ा है, जैसे सब्जी नहीं आ रही, कितना का फर्क पड़ा?
बहुत फर्क पड़ गया, बहुत डबल हो गया।
कितना? डबल रेट हो गया?
हाँ जी, हर सब्जी का।
किस चीज़ का डबल रेट हो गया? हर सब्जी का। तो कितनी परेशानी आ रही है आपको, जैसे माल नहीं आ रहा, जो कैसे गाहक आ रहे हैं यहाँ पे, जो भी है जो लेने आ रहे हैं सब्जी वाले?
उतना सब्जी वाला लेना नहीं आ रहा है,
सब्जी वाला भी नहीं कोई लेने आ रहा?
बहुत महंगाई हो गई है ना, इसीलिए।
हाँ, ਇਸੀਲਿਏ। ਜੀ ਬਿਲਕੁਲ, ਲੁਧਿਆਣਾ ਦੇ ਮੇਨ ਸਬਜ਼ੀ ਮੰਡੀ ਤੁਹਾਨੂੰ ਆਹ ਤਸਵੀਰਾਂ ਦਿਖਾਈਆਂ, ਔਰ ਜਿਹੜੇ ਇੱਥੇ ਲੋਕ ਬੈਠੇ ਨੇ ਸਬਜ਼ੀ ਵੇਚ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਜਿਹੜੇ ਲੋਕ ਸਬਜ਼ੀ ਖਰੀਦਣ ਆਏ ਹੋ ਜੀ, ਕਿੱਥੋਂ ਆਏ ਹੋ ਜੀ?
ਹਾਂਜੀ। ਕੜਿਆਣਾ ਪਿੰਡ ਹੈ, ਕੜਿਆਣਾ ਪਿੰਡ, ਕੜਿਆਣਾ ਖੁਰਦ, ਕੜਿਆਣਾ ਖੁਰਦ ਆ ਜੀ।
ਹਾਂਜੀ, ਅੱਛਾ, ਕੀ ਕਲਿਆਣਾ? ਅੱਛਾ, ਕੀ ਹਾਲਾਤ ਕੀ ਨੇ ਉੱਥੋਂ ਦੇ? ਕਿਉਂਕਿ ਤੁਸੀਂ ਇੱਥੇ ਹੁਣ ਲੁਧਿਆਣਾ ਦੀ ਮੇਨ ਸਬਜ਼ੀ ਮੰਡੀ ਵਿੱਚ ਆਏ ਹੋ, ਕੀ ਹਾਲਾਤ ਕੀ ਆ ਮੈਦਾਨੀ ਇਲਾਕੇ 'ਚ, ਕੀ ਹਾਲਾਤ ਆ ਪਿੰਡ ਦੇ, ਕੀ ਹਾਲਾਤ ਹੈ?
ਹਾਲਾਤ ਠੀਕ ਨੇ ਆਪਣੇ ਉਧਰ ਤੇ।
ਅੱਛਾ ਅੱਛਾ,
ਹਜੇ ਹਜੇ ਵਿਗੜ ਸਕਦੇ ਨੇ, ਦਰਿਆ ਸਤਲੁਜ ਵੀ ਭਰਿਆ ਬਹੁਤ।
ਠੀਕ ਹੈ।
ਹਾਂਜੀ।
ਅੱਛਾ, ਜਦੋਂ ਤੁਸੀਂ ਸਬਜ਼ੀ ਉੱਥੇ ਲੈਣ ਜਾਂਦੇ ਹੋ ਆਪਣੇ ਪਿੰਡ ਦੇ ਵਿੱਚ ਸਬਜ਼ੀ ਲੈਣ, ਸਬਜ਼ੀ ਮਿਲ ਰਹੀ ਹੈ ਆਰਾਮ ਨਾਲ?
ਹਾਂਜੀ ਹਾਂਜੀ, ਇੱਥੋਂ 15 ਕਿਲੋਮੀਟਰ ਹੈ ਪਿੰਡ ਮੇਰਾ।
15 ਕਿਲੋਮੀਟਰ। ਅੱਛਾ, ਉੱਥੋਂ ਦੇ ਤੇ ਇੱਥੋਂ ਦੇ ਰੇਟ ਦਾ ਕਿੰਨਾ ਕੁ ਫਰਕ ਹੈ?
ਹਾਂਜੀ,
ਜੇਕਰ ਗੱਲ ਕਰੀਏ ਲੁਧਿਆਣੇ ਦੀ ਗੱਲ ਕਰੀਏ ਜਾਂ ਉੱਥੇ ਦੇ ਜਿਹੜਾ ਪਿੰਡ ਦੀ, ਆਜੋ ਆਪਾਂ ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਤੁਸੀਂ ਕਾਫੀ ਦੂਰੋਂ ਆਏ ਹੋ, ਤੁਸੀਂ ਸਬਜ਼ੀ ਖਰੀਦਣ ਆਏ ਹੋ ਤੇ ਲੁਧਿਆਣਾ ਮੇਨ ਸਬਜ਼ੀ ਮੰਡੀ ਵਿੱਚ ਮੌਜੂਦ ਆ, ਤੇ ਰੇਟ ਦਾ ਕਿੰਨਾ ਕੁ ਫਰਕ ਹੈ ਜੀ?
ਕੋਈ ਗੱਲ ਨਹੀਂ। ਰੇਟ ਰੇਟ ਬਹੁਤ ਹੈ।
ਇੱਧਰ ਆ ਜੀ। ਹਾਂਜੀ,
ਰੇਟ 40 ਤੋਂ ਲੈ ਕੇ 70 ਤੱਕ ਰੇਟ ਆ।
ਰੇਟ ਆ।
ਹੂੰ।
ਅੱਛਾ
ਪਿੰਡਾਂ ਦੇ ਰੇਟ ਘੱਟ ਆ, ਸ਼ਹਿਰਾਂ ਦੇ ਰੇਟ ਜ਼ਿਆਦੇ ਆ।
ਅੱਛਾ, ਆਸਾਨੀ ਨਾਲ ਮਿਲ ਰਹੀ ਸਬਜ਼ੀ?
ਮਿਲ ਜਾਂਦੀ ਆ, ਔਖੀ ਮਿਲਦੀ ਥੋੜ੍ਹੀ ਬੱਦਲ ਗਣੀ ਚ।
ਆ ਰੇਟ ਫਿਰ ਮਹਿੰਗੇ ਨਾਲ ਮਿਲਦੀ ਹੋਣੀ।
ਹਾਂਜੀ।
ਜੀ ਬਿਲਕੁਲ, ਰੇਟ ਮਹਿੰਗੇ ਨਾਲ ਮਿਲ ਰਹੀ ਹੈ ਸਬਜ਼ੀ ਲੋਕਾਂ ਨੂੰ। ਔਰ ਜੇਕਰ ਤੁਹਾਨੂੰ ਦੁਬਾਰਾ ਦੱਸ ਦਈਏ, ਜਿਵੇਂ ਕਿ ਬਰਸਾਤ ਹੋਣ ਦੇ ਨਾਲ ਜਿਹੜੇ ਕਾਫੀ ਜਿਹੜੇ ਇੱਥੇ ਲੁਧਿਆਣਾ ਸਬਜ਼ੀ ਮੰਡੀ ਵਿੱਚ ਜਿਹੜੇ ਅਸਰ ਦੇਖਣ ਨੂੰ ਮਿਲ ਰਿਹਾ। ਹੋਰ ਵੀ ਇੱਥੇ ਲੋਕ ਹੈਗੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਬਜ਼ੀ ਮੰਡੀ ਵਿੱਚ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਕਿਉਂਕਿ ਸਬਜ਼ੀ ਦੇ ਜਿਹੜੇ ਰੇਟ ਆ ਉਹ ਤਕਰੀਬਨ ਕਿਹਾ ਜਾ ਰਿਹਾ ਕਿ ਡਬਲ ਹੋ ਰਿਹਾ। ਮਟਰ ਦੀ ਗੱਲ ਕਰਦੇ ਹਾਂ, ਲੋਕ ਮਟਰ ਵੀ ਕਾਫੀ ਸਬਜ਼ੀਆਂ ਵਿੱਚ ਪੈਂਦੇ ਨੇ। ਭਾਜੀ, ਮਟਰ ਦੇ ਕੀ ਰੇਟ ਆ? ਕਾਫੀ ਸਬਜ਼ੀਆਂ ਵਿੱਚ ਮਟਰ ਪੈਂਦੇ ਨੇ ਜ਼ਿਆਦਾਤਰ, ਕੀ ਰੇਟ ਕੀ ਹੈ?
बाबू जी, मोटर तो 200 से लेके 100 रुपये किलो तक है।
हाँ, कि कितना का फर्क पड़ा है?
हाँ बस।
जैसे बारिश के होने वजह से कहते हैं कि सब्जी नहीं आ रही, ज़्यादातर Himachal सब्जी आ रही, कितना फर्क कितना का पड़ा है?
फर्क मोटर आ ही नहीं रहा है, मोटर महंगा बिक रहा है।
महंगा बिक रहा है।
हाँ, मोटर वहाँ से आ नहीं रहा, बारिश में उधर सब रास्ता बंद है।
हाँ।
तो कभी कभी आ रहा है 10 कट्टा 15 कट्टा, तो 160, 150, 150 रुपये बिक रहा है बस।
अच्छा, जो दुकानदार है, जो शहर में दुकानदार है, वो आ रहे हैं सब्जी खरीदने के, वो भी कम हो गए?
वो बहुत कम हो गया।
कम हो गए।
हाँ, इतना महंगा कहाँ उठा रहे हैं।
अगर महंगा होगा तो लोग भी कम खरीदते होंगे फिर।
हाँ, 2 किलो 1 किलो ऐसे ही ले जाते हैं।
अच्छा, कितने परसेंट ਜਿਹੜਾ फर्क पड़ गया? जैसे 100 में जैसे 30% फर्क पड़ा है, 50% पड़।
पहले बिकता था 40 रुपये किलो, 50 किलो मटर बिकता था, अब हो गया कल 200 रुपये किलो।
हाँ,
अंतर।
पहले पहले 40 था, अब 200 हो गया।
हाँ, 40, 200 हो गया, 190 80।
200। ਜੀ ਬਿਲਕੁਲ, ਪਹਿਲਾਂ ਕਹਿੰਦੇ ਰੇਟ ਜਿਹੜਾ ਸੀ 40-50 ਰੁਪਏ ਸੀਗਾ, ਹੁਣ ਰੇਟ ਜਿਹੜਾ 200 ਦੇ ਕਰੀਬ ਹੋ ਗਿਆ। ਲਗਾਤਾਰ ਜਿਹੜੇ ਸਬਜ਼ੀ ਦੇ ਰੇਟ ਵੱਧ ਰਹੇ ਸੀ, ਦੁਕਾਨਦਾਰਾਂ ਨਾਲ ਲਗਾਤਾਰ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਤੁਹਾਨੂੰ ਗੱਲਾਂ ਵੀ ਦੱਸੀਆਂ ਲੋਕਾਂ ਨੇ ਕਿਸ ਤਰ੍ਹਾਂ ਜਿਹੜੇ ਦੱਸ ਰਹੇ ਨੇ ਕਿ ਸਬਜ਼ੀ ਰੇਟ ਵਧੇ ਹੋਏ ਨੇ। ਤੇ ਹੋਰ ਵੀ ਇੱਥੇ ਲੋਕ ਹੈਗੇ ਨੇ, ਉਹਨਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮੌਜੂਦਾ ਹਾਲਾਤ ਕੀ ਆ, ਕਿਉਂਕਿ ਅਲੱਗ-ਅਲੱਗ ਲੋਕਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਮੈਦਾਨੀ ਇਲਾਕੇ ਦੇ ਵਿੱਚ ਰੇਟ ਹੈ ਕੀ ਹੈ। ਭਾਜੀ, ਹਾਂਜੀ, ਚਲੋ ਨਹੀਂ ਰੇਟ ਵਧੇ ਨਹੀਂ ਗੇ। ਹਾਂ ਜੀ ਬਿਲਕੁਲ, ਹੋਰ ਵੀ ਗੱਲਬਾਤ ਕਰਦੇ ਹਾਂ ਲੋਕਾਂ ਨਾਲ ਵੀ ਕਿੰਨੇ ਕੁ ਰੇਟ ਦਾ ਫਰਕ ਪਿਆ, ਕਿਉਂਕਿ ਇਹ ਖਬਰ ਦਿਖਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕਾਂ ਦੇ ਲਈ ਜਿਸ ਤਰ੍ਹਾਂ ਪਹਾੜੀ ਇਲਾਕੇ ਵਿੱਚ ਬਾਰਿਸ਼ ਹੋ ਰਹੀ ਹੈ ਔਰ ਸਬਜ਼ੀਆਂ ਰੇਟ ਕੀ ਹੈ, ਲੋਕਾਂ ਲਈ ਵੀ ਅਹਿਮ ਖਬਰ ਹੈ। ਹਾਂਜੀ ਬਾਊ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵਿਨੋਦ।
ਅੱਛਾ ਬਾਊ ਜੀ, ਕਿੰਨਾ ਕੁ ਫਰਕ ਪਿਆ ਜਿਹੜਾ ਜੇਕਰ ਗੱਲ ਕਰੀਏ, ਜੈਸੇ Himachal ਕਹਿੰਦੇ ਵੀ ਸਬਜ਼ੀ ਨਹੀਂ ਆ ਰਹੀ, ਰੇਟ ਦਾ ਕਿੰਨਾ ਕੁ ਫਰਕ?
ਰੇਟ ਦਾ ਕਾਫੀ ਫਰਕ ਪਿਆ, 5-10 ਰੁਪਏ ਕਿਲੋ ਦਾ ਫਰਕ ਪਿਆ ਮੰਡੀ ਦੇ ਵਿੱਚ। ਬਰਸਾਤਾਂ ਕਰਕੇ ਪਾਣੀ ਆਉਣ ਕਰਕੇ ਫਰਕ ਪਿਆ, ਖੇਤਾਂ ਵਿੱਚ ਪਾਣੀ ਆ ਗਿਆ, ਉਹਦੇ ਕਰਕੇ ਫਰਕ ਪਿਆ।
ਅੱਛਾ, ਕਿੰਨੀ ਚਿਰ ਤੋਂ ਲੁਧਿਆਣਾ ਜਿਹੜਾ ਸਬਜ਼ੀ ਮੰਡੀ ਵੱਡੀ ਹੈ, ਕਿੰਨੀ ਚਿਰ ਤੋਂ ਸਬਜ਼ੀ ਇੱਥੇ ਨਹੀਂ ਪਹੁੰਚ ਰਹੀ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ, ਕਿੰਨੇ ਕੁ ਦਿਨਾਂ ਤੋਂ ਸਬਜ਼ੀ ਨਹੀਂ ਪਹੁੰਚ ਰਹੀ?
ਸਬਜ਼ੀ ਦਾ ਰੇਟ ਇਹੀ ਫਰਕ ਪਿਆ 15-20 ਦਿਨਾਂ ਤੋਂ, ਸਬਜ਼ੀ ਦੇ ਰੇਟ 'ਚ ਫਰਕ ਪਿਆ 15-20 ਦਿਨਾਂ ਤੋਂ ਲੁਧਿਆਣਾ ਸਬਜ਼ੀ ਮੰਡੀ ਦੇ ਵਿੱਚ।
ਅੱਛਾ,
ਇਹ ਕਿ ਹਰੇਕ ਮੰਡੀਆਂ ਤੇਜ਼ ਨੇ, ਇਹ ਨਹੀਂ ਕਿ ਕਿਸੇ ਮੰਡੀ 'ਚ ਰੇਟ ਘੱਟ ਵਿਕ ਰਿਹਾ ਸੌਦਾ, ਸਾਰੀ ਮੰਡੀਆਂ ਦੇ ਵਿੱਚ ਤੇਜ਼ ਵਿਕ ਰਿਹਾ ਸੌਦਾ। ਸਬਜ਼ੀ ਆ ਨਹੀਂ ਰਹੀ, ਬਾਹਰੋਂ ਵੀ ਨਹੀਂ ਆ ਰਹੀ ਕਿ ਲੋਕਲ ਵੀ ਨਹੀਂ ਆ ਰਹੀ, ਜਿਹੜੇ ਇਲਾਕੇ ਉੱਚੇ ਆ ਉੱਥੋਂ ਸਬਜ਼ੀ ਆ ਰਹੀ ਹੈ।
ਆ ਰਹੀ ਹੈ। ਹਾਂ, ਅੱਛਾ, ਜੇਕਰ ਇਦਾਂ ਦੇ ਹਾਲਾਤ ਰਹੇ, ਕਿਉਂਕਿ ਜਿਸ ਤਰੀਕੇ ਨਾਲ ਮੀਂਹ ਪੈ ਰਿਹਾ, ਲਗਾਤਾਰ ਮੀਂਹ ਪੈ ਰਿਹਾ, ਹੜ੍ਹ ਦੀ ਸਥਿਤੀ ਬਣੀ ਹੋਈ ਹੈ ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਉੱਪਰ, ਜੇਕਰ ਇਦਾਂ ਦੀ ਸਥਿਤੀ ਰਹੀ, ਸਬਜ਼ੀ ਨਹੀਂ ਪਹੁੰਚਦੀ, ਤੇ ਆਉਣ ਵਾਲੇ ਦਿਨਾਂ 'ਚ ਕਿੰਨੇ ਕੁ ਰੇਟ ਵੱਧ ਜਾਣਗੇ ਹੋਰ, ਮਤਲਬ ਕੀ ਹਾਲਾਤ ਕੀ ਆਉਣਗੇ ਆਉਣ ਵਾਲੇ ਦਿਨ?
ਇਹ ਕਿ ਥੋੜ੍ਹੀ ਤੇਜ਼ੀ ਹੋਰ ਆ ਜੂਗੀ ਸਬਜ਼ੀ ਦੇ ਵਿੱਚ ਤੇਜ਼ੀ ਆ ਜੂਗੀ ਕਿ ਜੇ ਤਾਂ ਹੜ੍ਹ ਹੁੜ ਆਉਂਦੇ ਰਹੇ ਤੇ ਜਿਹੜੇ ਨੀਵੇਂ ਇਲਾਕੇ ਉਹ ਤਾਂ ਖਤਮ ਹੋ ਜਾਣਗੇ ਬਿਲਕੁਲ ਹੀ।
ਜੀ ਬਿਲਕੁਲ, ਅਸੀਂ ਹੋਰ ਵੀ ਗੱਲਬਾਤ ਕਰਾਂਗੇ। ਹਾਂਜੀ ਬਾਬੂ ਜੀ, ਕੀ ਨਾਮ ਹੈ ਜੀ?
ਉਧਰ ਕਰ ਲਓ, ਕੋਈ ਗੱਲ ਨਹੀਂ, ਕੋਈ ਗੱਲ ਹੈ।
ਜੀ ਬਿਲਕੁਲ, ਅਸੀਂ ਗੱਲਬਾਤ ਕੀਤੀ, ਇੱਥੇ ਲੁਧਿਆਣਾ ਦੇ ਸਬਜ਼ੀ ਮੰਡੀ ਵਿੱਚ ਪਹੁੰਚੇ ਸੀ ਔਰ ਇਹ ਤੁਹਾਡੇ ਲਈ ਖਬਰ ਕਾਫੀ ਅਹਿਮ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ Himachal ਦੇ ਵਿੱਚ ਬਾਰਿਸ਼ ਪੈ ਰਹੀ ਹੈ ਔਰ ਪੰਜਾਬ ਦੇ ਕਈ ਹਿੱਸੇ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਇਸ ਚੀਜ਼ ਨੂੰ ਲੈ ਕੇ ਤੁਹਾਨੂੰ ਖਬਰ ਬਹੁਤ ਜ਼ਰੂਰੀ ਦਿਖਾਉਣੀ ਸੀਗੀ, ਕਿਉਂਕਿ ਰੇਟ ਕਹਿੰਦੇ 50% ਦੇ ਕਰੀਬ ਜਿਹੜੇ ਰੇਟ ਵੱਧ ਚੁੱਕੇ ਨੇ। ਹੁਣ ਆਉਣ ਵਾਲੇ ਦਿਨਾਂ ਵਿੱਚ ਜੇਕਰ ਹਾਲਾਤ ਇਦਾਂ ਦੇ ਬਣੇ ਰਹੇ ਜਾਂ ਹੜ੍ਹ ਇਦਾਂ ਦੇ, ਚਲੋ ਅਸੀਂ ਤਾਂ ਚਾਹੁੰਦੇ ਹਾਂ ਕਿ ਹਾਲਾਤ ਸਹੀ ਹੋ ਜਾਣ, ਪਰ ਜੇਕਰ ਇਹ ਹਾਲਾਤ ਨਹੀਂ ਸੁਧਰਦੇ ਤਾਂ ਆਉਣ ਵਾਲੇ ਦਿਨਾਂ ਸਬਜ਼ੀ ਦੇ ਰੇਟ ਹੋਰ ਵੀ ਮਹਿੰਗੇ ਹੋ ਸਕਦੇ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera ਟੀਵੀ।